ਰਾਮ ਰਹੀਮ ਨਾਲ ਜੁੜੀ ਹੋਈ ਹੈ। ਡੇਰਾ ਸਿਰਸਾ ਮੁਖੀ ਰਾਮ ਰਹੀਮ ਜੇਲ੍ਹ ਚੋਂ ਬਾਹਰ ਆਇਆ ਤਾਂ ਤੜਕੇ ਤੜਕੇ ਪੁਲਿਸ ਪ੍ਰਸ਼ਾਸਨ ਵੱਲੋਂ ਵੱਡਾ ਫੈਸਲਾ ਲਿਆ ਗਿਆ ਅਤੇ ਜੇਲ੍ਹ ਚੋਂ ਬਾਹਰ ਆਇਆ ਰਾਮ ਰਹੀਮ ਤਾਂ ਹੁਣ ਡੇਰਾ ਸਿਰਸਾ ਲਈ ਰਵਾਨਾ ਹੋ ਚੁੱਕਿਆ ਹੈ। ਰਾਮ ਰਹੀਮ ਤਾਂ ਤੜਕੇ ਤੜਕੇ ਛੇ ਵਜੇ ਜੇਲ੍ਹ ਚੋਂ ਬਾਹਰ ਕੱਢਿਆ ਗਿਆ ਡੇਰਾ ਸਿਰਸਾ ਮੁਖੀ ਰਾਮ ਰਹੀਮ ਅਤੇ ਹੁਣ ਡੇਰਾ ਸਿਰਸਾ 'ਚ ਹੀ ਰਹੇਗਾ ਰਾਮ ਰਹੀਮ। ਤਾਂ ਦੱਸ ਦਈਏ ਕਿ ਲੰਬੇ ਸਮੇਂ ਤੋਂ ਜਿੱਥੇ ਦੇਖਿਆ ਜਾ ਰਿਹਾ ਸੀ ਕਿ ਬਾਰ-ਬਾਰ ਪੈਰੋਲ ਤੇ ਬਾਹਰ ਆ ਰਿਹਾ ਰਾਮ ਰਹੀਮ ਅਤੇ ਉਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਹੈ ਜਿਹੜੇ ਚੁੱਕੇ ਜਾ ਰਹੇ ਨੇ, ਤਾਂ ਇੱਕ ਵਾਰ ਫਿਰ ਤੋਂ ਜੇਲ੍ਹ ਵਿੱਚੋਂ ਬਾਹਰ ਆਇਆ ਰਾਮ ਰਹੀਮ ਅਤੇ ਇੱਕੀ ਦਿਨ ਦੀ ਪੈਰੋਲ ਮਿਲੀ ਹੈ, ਤਾਂ ਇੱਕੀ ਦਿਨ ਹੁਣ ਡੇਰਾ ਸਿਰਸਾ 'ਚ ਹੀ ਰਹੇਗਾ ਰਾਮ ਰਹੀਮ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਤੜਕੇ ਸੁਨਾਰੀਆ ਜੇਲ੍ਹ ਚੋਂ ਬਾਹਰ ਜਿਹੜਾ ਆਇਆ ਰਾਮ ਰਹੀਮ ਅਤੇ ਡੇਰਾ ਸਿਰਸਾ ਲਈ ਜਿਹੜਾ ਰਵਾਨਾ ਹੋਇਆ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਬਾਰ-ਬਾਰ ਪੈਰੋਲ ਤੇ ਬਾਹਰ ਆਇਆ ਹੁਣ ਤੱਕ ਰਾਮ ਰਹੀਮ, ਤਾਂ ਕਈ ਜਿਹੜੀਆਂ ਕੰਡੀਸ਼ਨਾਂ ਉਸ ਤੇ ਲਗਾਈਆਂ ਜਾਂਦੀਆਂ ਸੀ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਹੁਣ ਤਾਂ ਹੁਣ ਡੇਰਾ ਸਿਰਸਾ ਮੁਖੀ ਰਾਮ ਰਹੀਮ ਜੇਲ੍ਹ ਚੋਂ ਬਾਹਰ ਆ ਕੇ ਸਿਰਸਾ ਪਹੁੰਚ ਚੁੱਕਿਆ ਹੈ ਤੇ ਹੁਣ ਡੇਰਾ ਸਿਰਸਾ 'ਚ ਹੀ ਰਹੇਗਾ। ਇੱਕੀ ਦਿਨ ਦੀ ਫਰਲੋ ਮਿਲੀ ਹੈ ਤੇ ਇੱਕੀ ਦਿਨ ਹੀ ਹੁਣ ਡੇਰਾ ਸਿਰਸਾ 'ਚ ਹੀ ਰਹੇਗਾ ਰਾਮ ਹਰੀ ਰਾਮ ਰਹੀਮ। ਤਾਂ ਜਿੱਥੇ ਪਹਿਲਾਂ ਦੇਖਿਆ ਗਿਆ ਹੈ ਕਿ ਚੋਣਾਂ ਦਰਮਿਆਨ ਅਕਸਰ ਪੈਰੋਲ ਮਿਲਦੀ ਹੈ ਤੇ ਪੈਰੋਲ ਮਿਲਣ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਵੀ ਜਿਹੜੀ ਆ ਵਿਰੋਧੀ ਪਾਰਟੀਆਂ ਕਰਦੀਆਂ ਨੇ, ਤਾਂ ਉੱਥੇ ਹੀ ਹੁਣ ਡੇਰਾ ਸਿਰਸਾ ਮੁਖੀ ਰਾਮ ਰਹੀਮ ਜੇਲ੍ਹ ਚੋਂ ਬਾਹਰ ਆਇਆ ਤੇ ਡੇਰਾ ਸਿਰਸਾ 'ਚ ਹੀ ਰਹੇਗਾ। ਤਾਂ ਸਵੇਰੇ ਛੇ ਵਜੇ ਸੁਨਾਰੀਆ ਜੇਲ੍ਹ ਚੋਂ ਬਾਹਰ ਕੱਢਿਆ ਗਿਆ ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਹਨੀਪ੍ਰੀਤ ਹਨੀਪ੍ਰੀਤ ਸਵੇਰੇ ਛੇ ਵਜੇ ਉਹਨਾਂ ਨੂੰ ਨਾਲ ਲੈ ਕੇ ਡੇਰਾ ਸਿਰਸਾ ਦੇ ਲਈ ਰਵਾਨਾ ਹੋਏ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਰੋਹਤਕ ਦੀ ਸੁਨਾਰੀਆ ਜੇਲ੍ਹ ਚੋਂ ਬਾਹਰ ਆ ਚੁੱਕਿਆ ਡੇਰਾ ਸਿਰਸਾ ਮੁਖੀ ਰਾਮ ਰਹੀਮ। ਤਾਂ ਸਵੇਰੇ ਤੜਕੇ ਤੜਕੇ ਵੱਡਾ ਫੈਸਲਾ ਜਿਹੜਾ ਉਹ ਸਾਹਮਣੇ ਆਂਦਾ ਹੈ ਪੁਲਿਸ ਪ੍ਰਸ਼ਾਸਨ ਦਾ ਕਿ ਫਰਲੋ ਮਿਲੀ ਹੈ, ਡੇਰਾ ਸਿਰਸਾ ਮੁਖੀ ਨੂੰ ਫਰਲੋ ਮਿਲੀ ਹੈ, ਤਾਂ ਇੱਕੀ ਦਿਨਾਂ ਦੀ ਫਰਲੋ ਹੈ ਜਿਹੜੀ ਉਹ ਮਿਲੀ ਹੈ ਤੇ ਇੱਕੀ ਦਿਨ ਦੀ ਫਰਲੋ ਤੇ ਬਾਹਰ ਆਇਆ ਡੇਰਾ ਸਿਰਸਾ ਮੁਖੀ। ਤੇ ਹੁਣ ਕਿੱਦਾਂ ਦੀ ਪ੍ਰਸਥਿਤੀ ਰਹੇਗੀ, ਕੀ ਜਿਹੜੀ ਆ ਕਾਰਗੁਜ਼ਾਰੀ ਰਹੇਗੀ, ਕਿੱਦਾਂ ਦੀ ਇਹ ਕਾਰ ਗਤੀਵਿਧੀਆਂ ਰਹਿਣਗੀਆਂ ਡੇਰਾ ਸਿਰਸਾ ਮੁਖੀ ਦੀਆਂ, ਉਹ ਵੀ ਦੇਖਣ ਵਾਲੀ ਗੱਲ ਹੋਏਗੀ। ਜਿੱਥੇ ਇੱਕ ਪਾਸੇ ਡੇਰਾ ਸਿਰਸਾ ਮੁਖੀ ਦੀ ਜਿਹੜੀ ਗੱਦੀ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਆ ਜਿਹੜੇ ਅਕਸਰ ਖੜੇ ਹੁੰਦੇ ਆ ਕਿ ਕਿਸ ਨੂੰ ਹੁਣ ਦਿੱਤੀ ਜਾਏਗੀ ਗੱਦੀ ਜਾਂ ਡੇਰਾ ਸਿਰਸਾ ਦਾ ਪ੍ਰਬੰਧ ਹੈ ਜਿਹੜਾ ਕਿਸ ਨੂੰ ਦਿੱਤਾ ਜਾਏਗਾ। ਹਾਲਾਂਕਿ ਹੁਣ ਤੱਕ ਦੇਖਿਆ ਜਾਵੇ ਜੋ ਜਾਣਕਾਰੀ ਮਿਲ ਰਹੀ ਹੈ ਕਿ ਡੇਰਾ ਸਿਰਸਾ ਦਾ ਪ੍ਰਬੰਧ ਹੈ ਜਿਹੜਾ ਉਹ ਹਨੀਪ੍ਰੀਤ ਹੀ ਚਲਾ ਰਹੀ ਹੈ। ਤਾਂ ਹਨੀਪ੍ਰੀਤ ਸਵੇਰੇ ਛੇ ਵਜੇ ਡੇਰਾ ਸਿਰਸਾ ਮੁਖੀ ਨੂੰ ਲੈ ਕੇ ਡੇਰੇ ਦੇ ਲਈ ਰਵਾਨਾ ਹੋ ਚੁੱਕੀ ਹੈ। ਤਾਂ ਕਿਤੇ ਨਾ ਕਿਤੇ ਮੁੜ ਤੋਂ ਫਿਰ ਵੱਡਾ ਫੈਸਲਾ ਦੇਖਿਆ ਗਿਆ ਹੈ ਕਿ ਰਾਮ ਰਹੀਮ ਨੂੰ ਜੇਲ੍ਹ ਚੋਂ ਬਾਹਰ ਕੱਢਿਆ ਗਿਆ, ਇੱਕੀ ਦਿਨ ਦੀ ਫਰਲੋ ਮਿਲੀ ਹੈ, ਤਾਂ ਇੱਕੀ ਦਿਨ ਹੁਣ ਡੇਰਾ ਸਿਰਸਾ 'ਚ ਹੀ ਰਹੇਗਾ ਰਾਮ ਰਹੀਮ।